ਆਪਣੇ ਨਾ ਜਿਹੜੇ ਸਾਂਝੇ ਪਰਿਵਾਰ ਤੇ ਜ਼ਿਆਦਾ ਉਸ ਟਾਈਮ ਆਪਾਂ ਨੂੰ ਬਹੁਤ ਵਧੀਆ ਲਾਭ ਹੁੰਦਾ ਤਾ। ਜਿਹੜਾ ਹੁਣ ਦਾ ਯੁੱਗ ਆ ਗਿਆ, ਉਸ ਦੇ ਵਿੱਚ ਪਰਿਵਾਰ ਅਲੱਗ-ਅਲੱਗ ਹੋ ਗਏ। ਜਿਸ ਟਾਈਮ ਆਪਣਾ ਪਰਿਵਾਰ ਇਕੱਠਾ ਹੁੰਦਾ ਤਾ, ਜਦੋਂ ਲਾ ਲਓ ਪੰਜ ਭਰਾ ਹੁੰਦੇ ਤੇ ਪੰਜੇ ਭਰਾਵਾਂ ਨੇ ਇਕੱਠਾ ਕੰਮ ਕਰਨਾ ਦਾ, ਇਕੱਠੀ ਜ਼ਮੀਨ ਹੁੰਦੀ ਸੀ, ਉਹਦੇ ਵਿੱਚ ਉਹਨੂੰ ਸੰਦ ਲੈਣਾ ਵੀ ਸੌਖਾ ਹੁੰਦਾ ਤਾ। ਅੱਜ ਦੇ ਟਾਈਮ ਦੇ ਵਿੱਚ ਉਹੀ ਪੰਜੇ ਭਰਾਵਾਂ ਦਾ ਜੋ ਤਾਮਾ ਜਾਮਾ ਜ਼ਮੀਨ ਘਟ ਗਈ, ਸੰਦ ਆਪਾਂ ਨੂੰ ਅਲੱਗ-ਅਲੱਗ ਲੈਣੇ ਪੈ ਰਹੇ ਨੇ। ਇਕੱਲੇ ਨੂੰ ਸੰਦ ਲੈਣਾ ਹੁਣ ਮੁਸ਼ਕਲ ਆ।
ਖੇਤੀ ਬਣੇਗੀ ਮੁੜ ਲਾਹੇਵੰਦ ਧੰਦਾ, ਛੋਟੇ ਕਿਸਾਨਾਂ ਲਈ ਖਾਲਸਾ ਏਡ ਦਾ ਤੋਹਫ਼ਾ। ਬਠਿੰਡਾ ਦੇ ਮੰਡੀ ਖੁਰਦ ਤੋਂ ਸ਼ੁਰੂ ਹੋਇਆ ਨਵਾਂ ਪ੍ਰੋਜੈਕਟ ਸਾਂਝੀ ਖੇਤੀ। 5 ਏਕੜ ਤੋਂ ਘੱਟ ਜ਼ਮੀਨ ਵਾਲੇ ਕਿਸਾਨ ਕਰ ਪਾਉਣਗੇ ਬਹੁਤ ਹੀ ਘੱਟ ਰੇਟਾਂ ਵਿੱਚ ਮਹਿੰਗੀ ਮਸ਼ੀਨਰੀ ਦੀ ਵਰਤੋਂ। ਖਾਲਸਾ ਏਡ ਦਾ ਉਪਰਾਲਾ, ਖੁਸ਼ਹਾਲ ਹੋਈ ਪੰਜਾਬ ਦਾ ਹਰ ਕਿਸਾਨ।
khalsa aid ਦਾ ਇਹ ਉਪਰਾਲਾ ਬਹੁਤ ਹੀ ਚੰਗਾ ਹੈ।
ਬਹੁਤ ਵਧੀਆ ਜੀ।
ਜਿਹੜੇ ਛੋਟੇ ਜ਼ਿਮੀਂਦਾਰ ਨੇ, ਉਹ ਕਰਜ਼ੇ ਦੀ ਮਾਰ ਤੋਂ ਬਚ ਰਹਿਣਗੇ ਜੀ। ਚਲੋ ਵੱਡਾ ਜ਼ਿਮੀਂਦਾਰ ਆਪਣਾ ਸੰਦ ਲੈ ਸਕਦਾ, ਪੈਸਾ ਹੁੰਦਾ, ਪੈਸਾ ਤਾਰ ਵੀ ਦਿੰਦਾ, ਜੇ ਦੋ ਉਹਦੇ 'ਤੇ ਚੜ੍ਹ ਜਾਂਦੇ, ਲੋਨ ਕਰਾ ਲੈਂਦਾ ਜਾਂ ਕੁਛ। ਛੋਟੇ ਜ਼ਿਮੀਂਦਾਰ ਆ, ਨਾ ਤਾਂ ਲੋਨ ਕਰਾ ਕੇ ਸੰਦ ਲੈ ਸਕਦੇ ਨੇ। ਤੇ ਜੇ khalsa aid ਨੇ ਉਪਰਾਲਾ ਕਰਿਆ, ਬਹੁਤ ਵਧੀਆ ਗੱਲ ਆ ਜੀ। ਛੋਟੇ ਜ਼ਿਮੀਂਦਾਰ ਬਚ ਰਹਿਣਗੇ, ਰੋਟੀ ਖਾਂਦੇ ਰਹਿ ਜਾਣਗੇ ਜੀ।
ਇਹਨਾਂ ਨੂੰ ਬਹੁਤ ਵਧੀਆ ਧੰਨਵਾਦ।
ਇਹਦੇ ਮਾਧਿਅਮ ਨਾਲ khalsa aid ਦਾ ਬਹੁਤ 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 ਧੰਨਵਾਦ ਕਰਦੇ ਹਾਂ ਅਸੀਂ।
ਇਸ ਪ੍ਰੋਜੈਕਟ ਨੂੰ ਪੰਜਾਬ ਦੇ ਹਰ ਪਿੰਡ ਵਿੱਚ ਪਹੁੰਚਾਉਣ ਲਈ ਆਪਣੇ ਦਸਵੰਧ ਰਾਹੀਂ ਸਾਡਾ ਸਹਿਯੋਗ ਦਿਓ। ਸਾਡੀ ਭਾਰਤ ਦੀ ਟੀਮ ਨਾਲ ਅੱਜ ਹੀ ਸੰਪਰਕ ਕਰੋ।